ਬੱਚੇ ਦਾ ਵਿਆਹ ਨਹੀਂ ਹੋ ਰਿਹਾ ਤਾਂ ਮਾਂ ਕਰੇ ਇਹ ਇੱਕ ਉਪਾਅ। ਮਾਂ ਕਰੇ ਇਹ ਇੱਕ ਉਪਾਅ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਦੋਸਤੋ, ਅੱਜ ਕੱਲ੍ਹ ਹਰ ਇੱਕ ਘਰ ਵਿੱਚ ਇਹੀ ਮੁਸ਼ਕਿਲ ਆ ਰਹੀ ਹੈ। ਹਰ ਇੱਕ ਮਾਂ-ਬਾਪ ਦਾ ਇਹੀ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਵਿੱਚ ਰੁਕਾਵਟਾਂ ਆ ਰਹੀਆਂ ਹਨ। ਉਹਨਾਂ ਦੇ ਲਈ ਪਾਠ ਪੂਜਾ ਵੀ ਬਹੁਤ ਕਰਦੇ ਹਾਂ, ਪਰ ਫਿਰ ਵੀ ਉਹਨਾਂ ਦੇ ਵਿਆਹ ਵਿੱਚ ਬਹੁਤ ਦੇਰੀ ਹੋ ਰਹੀ ਹੈ। ਇਸੇ ਤਰ੍ਹਾਂ ਦੋਸਤੋ, ਜੇਕਰ ਗੱਲ ਕਰੀਏ ਜਿਨ੍ਹਾਂ ਦੇ ਘਰ ਵਿੱਚ ਸਥਾਪਨਾ ਕੀਤੀ ਹੋਈ ਹੈ, ਭਾਵ ਪਾਠ ਪੂਜਾ ਵਾਲਾ ਜਿਨ੍ਹਾਂ ਨੇ ਸਥਾਨ ਬਣਾਇਆ ਹੋਇਆ ਹੈ, ਜੇਕਰ ਤੁਸੀਂ ਉੱਥੇ ਵਰਤ ਰੱਖ ਰਹੇ ਹੋ, ਤੁਸੀਂ ਵਰਤ ਨਹੀਂ ਵੀ ਰੱਖਿਆ ਹੋਇਆ, ਤਾਂ ਇਸ ਉਪਾਅ ਨੂੰ ਤੁਸੀਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਇਸੇ ਤਰ੍ਹਾਂ ਤੁਹਾਡੇ ਬੱਚਿਆਂ ਦੀ ਲਗਾਤਾਰ ਉਮਰ ਨਿਕਲਦੀ ਜਾ ਰਹੀ ਹੈ, ਵਿਆਹ ਨਹੀਂ ਹੋ ਰਿਹਾ, ਵਿਆਹ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਹਨ, ਭਾਵ ਉਹ ਲੜਕਾ ਹੋਵੇ ਤੇ ਭਾਵੇਂ ਲੜਕੀ ਹੋਵੇ, ਉਹਨਾਂ ਦੇ ਮਾਤਾ-ਪਿਤਾ ਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਬੱਚੇ ਕਈ ਵਾਰ ਘਰੋਂ ਬਾਹਰ ਰਹਿੰਦੇ ਹਨ ਜਾਂ ਵਿਦੇਸ਼ ਵਿੱਚ, ਜੇਕਰ ਉਹ ਬੱਚੇ ਖੁਦ ਵੀ ਇਸ ਉਪਾਅ ਨੂੰ ਕਰਨਾ ਚਾਹੁੰਦੇ ਹਨ ਤਾਂ ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਅਸੀਂ ਕਰਨਾ ਕਿਸ ਤਰੀਕੇ ਦੇ ਨਾਲ ਹੈ, ਕਿਵੇਂ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ, ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਇਸ ਉਪਾਅ ਨੂੰ ਕਰਨ ਲਈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੀ ਹਾਂ। ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੋਵੇਗੀ, ਇਸ ਕਰਕੇ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਆਖਰ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਓ ਜੀ, ਤਾਂ ਜੋ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਉੱਪਰ ਤੇ ਪਰਿਵਾਰ ਤੇ ਹਮੇਸ਼ਾ ਬਣੀ ਰਹੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਵਿੱਚ ਆ ਰਹੀ ਸਮੱਸਿਆ ਨੂੰ ਦੂਰ ਕਰਨ ਲਈ ਤੁਸੀਂ ਇਸ ਉਪਾਅ ਨੂੰ ਅੱਜ ਦੇ ਦਿਨ ਸ਼ਾਮ ਦੇ ਸਮੇਂ ਕਰ ਸਕਦੇ ਹੋ। ਇਸੇ ਤਰ੍ਹਾਂ ਜੇਕਰ ਅਸੀਂ ਪੂਜਾ ਦੀ ਗੱਲ ਕਰੀਏ ਤਾਂ ਉਹ ਸ਼ਾਮ ਦੇ ਸਮੇਂ ਕੀਤੀ ਜਾਂਦੀ ਹੈ। ਜੇਕਰ ਤੁਹਾਨੂੰ ਕੋਈ ਸਮੱਸਿਆ ਹੈ, ਕਿਸੇ ਕੰਮਕਾਰ ਕਰਕੇ ਤੁਸੀਂ ਸ਼ਾਮ ਦੇ ਸਮੇਂ ਨਹੀਂ ਕਰ ਸਕਦੇ, ਤਾਂ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ। ਪਰ ਤੁਸੀਂ ਕੋਸ਼ਿਸ਼ ਇਹੀ ਕਰਨੀ ਹੈ ਕਿ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨ ਲੱਗਣਾ ਹੈ, ਉਸ ਸਮੇਂ ਤੁਸੀਂ ਇੱਕ ਵਾਰ ਇਸ਼ਨਾਨ ਜ਼ਰੂਰ ਕਰ ਲੈਣਾ ਹੈ। ਇਸੇ ਤਰ੍ਹਾਂ ਤੁਸੀਂ ਸੋਚੋਗੇ ਕਿ ਅਸੀਂ ਸਵੇਰ ਦੇ ਸਮੇਂ ਇਸ਼ਨਾਨ ਕੀਤਾ ਹੈ, ਹੁਣ ਰਹਿਣ ਦਿੰਦੇ ਹਾਂ। ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਇਸ਼ਨਾਨ ਜ਼ਰੂਰ ਕਰਨਾ ਹੈ ਤੇ ਇਸ਼ਨਾਨ ਕਰਨ ਉਪਰੰਤ ਤੁਸੀਂ ਲਾਲ ਜਾਂ ਪੀਲੇ ਰੰਗ ਦਾ ਕੋਈ ਵੀ ਕੱਪੜਾ ਤੁਹਾਡੇ ਕੋਲ ਹੋਵੇ, ਉਹੀ ਤੁਸੀਂ ਪਹਿਨ ਸਕਦੇ ਹੋ। ਇਸੇ ਤਰ੍ਹਾਂ ਕਰਨ ਤੋਂ ਬਾਅਦ ਤੁਹਾਡੇ ਘਰ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੁੰਦਾ ਹੈ, ਤੁਸੀਂ ਉੱਥੇ ਜਾ ਕੇ ਬੈਠ ਜਾਣਾ ਹੈ। ਜੇਕਰ ਤੁਹਾਡੇ ਘਰ ਵਿੱਚ ਪਾਠ ਪੂਜਾ ਕਰਨ ਵਾਲਾ ਸਥਾਨ ਨਹੀਂ ਹੈ, ਤੁਹਾਡੇ ਘਰ ਵਿੱਚ ਕਿਸੇ ਗੁਰੂ ਜਿਸ ਨੂੰ ਤੁਸੀਂ ਮੰਨਦੇ ਹੋ ਉਸ ਦੀ ਫੋਟੋ ਹੈ, ਤਸਵੀਰ ਹੈ, ਭਾਵ ਕਿ ਸਰੂਪ ਹੈ, ਇਸੇ ਤਰ੍ਹਾਂ ਤੁਸੀਂ ਉਸ ਦੇ ਸਾਹਮਣੇ ਬੈਠ ਜਾਣਾ ਹੈ। ਸਭ ਤੋਂ ਪਹਿਲਾਂ ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ। ਮਿੱਟੀ ਦਾ ਦੀਵਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਉਸ ਦੇ ਵਿੱਚ ਤੁਸੀਂ ਬੱਤੀ ਲਗਾ ਕੇ ਦੇਸੀ ਘਿਓ ਪਾ ਕੇ ਦੀਵਾ ਫੋਟੋ ਦੇ ਅੱਗੇ ਅਰਪਿਤ ਕਰਨਾ ਹੈ। ਉੱਥੇ ਰੱਖ ਕੇ ਤੁਸੀਂ ਜਲਾਉਣਾ ਹੈ। ਜਦੋਂ ਤੁਸੀਂ ਇਸ ਦੀਵੇ ਨੂੰ ਜਗਾਉਂਦੇ ਤਾਂ ਉਸ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੇ ਅੰਦਰ ਪਰਮਾਤਮਾ ਦਾ ਨਾਮ ਧਿਆਨ ਕਰਨਾ ਹੈ, ਕਿਉਂਕਿ ਪਰਮਾਤਮਾ ਦਾ ਧਿਆਨ ਧਰਨ ਦੇ ਨਾਲ ਹੀ ਸਾਰੀਆਂ ਮੁਸ਼ਕਲਾਂ ਦੂਰ ਹੋਣਗੀਆਂ। ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਜੋ ਵੀ ਮੁਸ਼ਕਿਲ ਆ ਰਹੀ ਹੈ, ਉਹਨਾਂ ਦੇ ਰਿਸ਼ਤੇ ਵਿੱਚ ਜੋ ਵੀ ਰੁਕਾਵਟ ਆ ਰਹੀ ਹੈ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਜਿੰਨੀਆਂ ਵੀ ਤੁਹਾਡੇ ਕਾਰੋਬਾਰ ਵਿੱਚ ਜਾਂ ਕੋਈ ਵੀ ਹੋਰ ਸਮੱਸਿਆ ਆ ਰਹੀ ਹੈ, ਦੂਰ ਹੋ ਜਾਣਗੀਆਂ। ਆਪਣੇ ਮਨ ਅੰਦਰ ਤੁਸੀਂ ਪਰਮਾਤਮਾ ਦਾ ਧਿਆਨ ਧਰ ਕੇ ਜੋ ਵੀ ਤੁਹਾਡੀ ਮਨੋਕਾਮਨਾ ਹੈ ਬੋਲਣੀ ਹੈ। ਇਹ ਉਪਾਅ ਜੋ ਵੀ ਤੁਸੀਂ ਕਰ ਰਹੇ ਹੋ, ਇਸ ਨਾਲ ਤੁਹਾਡੀਆਂ ਜਿੰਨੀਆਂ ਵੀ ਮਨੋਕਾਮਨਾ ਹਨ, ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਲਈ ਤੁਸੀਂ ਇੱਕ ਪਲੇਟ ਜਾਂ ਥਾਲੀ ਲੈਣੀ ਹੈ। ਪਲੇਟ ਥਾਲੀ ਲੈਣ ਤੋਂ ਬਾਅਦ ਤੁਸੀਂ ਇੱਕ ਲਾਲ ਰੰਗ ਦਾ ਕੱਪੜਾ ਲੈਣਾ ਹੈ। ਲਾਲ ਰੰਗ ਦਾ ਜਿਹੜਾ ਤੁਸੀਂ ਕੱਪੜਾ ਲੈਣਾ ਹੈ, ਉਸ ਦਾ ਸਾਈਜ਼ ਰੁਮਾਲ ਦੇ ਸਾਈਜ਼ ਜਿੰਨਾ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਵਿੱਚ ਕੋਈ ਕੱਪੜਾ ਹੈ, ਬਹੁਤ ਥੋੜ੍ਹਾ ਵੱਡਾ ਹੈ, ਤਾਂ ਉਸ ਨੂੰ ਰੁਮਾਲ ਦੇ ਸਾਈਜ਼ ਵਿੱਚ ਕੱਟ ਸਕਦੇ ਹੋ। ਜੇਕਰ ਨਹੀਂ ਹੈ ਤਾਂ ਤੁਸੀਂ ਲਾਲ ਰੰਗ ਦਾ ਰੁਮਾਲ ਵੀ ਲੈ ਸਕਦੇ ਹੋ। ਇਸ ਤਰ੍ਹਾਂ ਜਿਹੜੀ ਤੁਸੀਂ ਪਲੇਟ ਥਾਲੀ ਲਈ ਹੈ, ਉਸ ਵਿੱਚ ਰੁਮਾਲ ਨੂੰ ਤੁਸੀਂ ਵਿਛਾ ਲੈਣਾ ਹੈ ਤੇ ਇਸ ਤੋਂ ਬਾਅਦ ਵਿੱਚ ਤੁਸੀਂ ਕਿਸੇ ਕਟੋਰੀ ਵਿੱਚ ਪੀਸੀ ਹੋਈ ਹਲਦੀ ਲੈਣੀ ਹੈ। ਉਸ ਵਿੱਚ ਤੁਸੀਂ ਗੰਗਾ ਜਲ ਪਾ ਕੇ ਜਾਂ ਫਿਰ ਸਾਫ਼ ਪਾਣੀ ਪਾ ਕੇ ਇੱਕ ਗਾੜ੍ਹਾ ਜਿਹਾ ਪੇਸਟ ਤਿਆਰ ਕਰ ਲੈਣਾ ਹੈ।
ਗਾੜ੍ਹਾ ਜਿਹਾ ਪੇਸਟ ਤਿਆਰ ਕਰਨ ਤੋਂ ਬਾਅਦ ਜਿਹੜੀ ਤੁਹਾਡੀ ਗੁਰੂ ਉਂਗਲੀ ਹੈ, ਭਾਵ ਜੋ ਅੰਗੂਠੇ ਦੇ ਨਾਲ ਦੀ ਉਂਗਲੀ ਹੈ, ਉਸ ਨੂੰ ਗੁਰੂ ਉਂਗਲੀ ਕਿਹਾ ਜਾਂਦਾ ਹੈ। ਉਸ ਨਾਲ ਤੁਸੀਂ ਹਲਦੀ ਦਾ ਪੇਸਟ ਬਣਾਇਆ ਹੈ, ਉਸ ਦੇ ਨਾਲ ਤੁਸੀਂ ਪੂਰੀ ਤਰ੍ਹਾਂ ਸਵਾਸਤਿਕ ਦਾ ਚਿੰਨ੍ਹ ਬਣਾ ਲੈਣਾ ਹੈ ਤੇ ਜੋ ਥਾਲੀ ਜਾਂ ਪਲੇਟ ਦੇ ਵਿੱਚ ਰੁਮਾਲ ਵਿਛਾਇਆ ਹੈ, ਉਸ ਉੱਪਰ ਸਭ ਤੋਂ ਪਹਿਲਾਂ ਸਵਾਸਤਿਕ ਦਾ ਚਿੰਨ੍ਹ ਬਣਾਉਣਾ ਹੈ। ਇਸ ਤੋਂ ਬਾਅਦ ਤੁਸੀਂ ਹੇਠਾਂ ਉਸ 'ਤੇ ਜੈ ਦੇਵੀ ਕੱਤਿਆ ਲਿਖਣਾ ਹੈ। ਇਸ ਦੇ ਹੇਠਾਂ ਤੁਸੀਂ 9 ਬਿੰਦੀਆਂ ਲਗਾਉਣੀਆਂ ਹਨ। ਜਿਹੜੀਆਂ ਤੁਸੀਂ 9 ਬਿੰਦੀਆਂ ਲਗਾਉਣੀਆਂ ਹਨ, ਉਹ ਤੁਸੀਂ ਸਿੱਧੀਆਂ ਨਹੀਂ ਲਗਾਉਣੀਆਂ। ਜਿਵੇਂ ਤੁਸੀਂ ਨਾਮ ਲਿਖਿਆ ਹੈ, ਇਸੇ ਤਰੀਕੇ ਦੇ ਨਾਲ ਤੁਸੀਂ ਉਸ ਦੇ ਥੱਲੇ 9 ਬਿੰਦੀਆਂ ਲਗਾ ਦੇਣੀਆਂ ਹਨ ਹਲਦੀ ਦੇ ਪੇਸਟ ਦੇ ਨਾਲ। 9 ਬਿੰਦੀਆਂ ਲਗਾਉਣ ਤੋਂ ਬਾਅਦ ਉਹਨਾਂ ਦੇ ਹੇਠਾਂ ਤੁਸੀਂ ਲਿਖਣਾ ਹੈ ਸ਼ੁਭ ਵਿਆਹ, ਜਾਂ ਫਿਰ ਤੁਸੀਂ ਲਿਖ ਸਕਦੇ ਹੋ ਜਲਦੀ ਵਿਵਾਹ। ਇਹਨਾਂ ਵਿੱਚ ਜੋ ਵੀ ਤੁਹਾਨੂੰ ਸਹੀ ਲੱਗਦਾ ਹੈ, ਉਹ ਤੁਸੀਂ ਲਿਖ ਸਕਦੇ ਹੋ। ਆਪਣੇ ਜਿਸ ਵੀ ਲੜਕੇ ਜਾਂ ਲੜਕੀ ਦੇ ਵਿਆਹ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ, ਉਸ ਦਾ ਨਾਮ ਲਿਖਣਾ ਹੈ। ਨਾਮ ਲਿਖਣ ਤੋਂ ਬਾਅਦ ਹੁਣ ਤੁਹਾਨੂੰ ਚਾਹੀਦਾ ਹੈ 9 ਹਰੀਆਂ ਇਲਾਇਚੀਆਂ। ਇਹ ਬਿਲਕੁਲ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਹਨ। ਕਈ ਵਾਰ ਇਲਾਇਚੀ ਸੁੱਕੀ ਹੁੰਦੀ ਹੈ, ਤੁਸੀਂ ਬਿਲਕੁਲ ਹਰੀਆਂ ਤਾਜ਼ੀਆਂ ਇਲਾਇਚੀਆਂ ਲੈਣੀਆਂ ਹਨ। ਜਿਹੜੀਆਂ 9 ਇਲਾਇਚੀਆਂ ਲੈਣੀਆਂ ਹਨ, ਜਿਹੜੀਆਂ ਤੁਸੀਂ 9 ਬਿੰਦੀਆਂ ਲਗਾਈਆਂ ਹਨ ਹਲਦੀ ਦੇ ਪੇਸਟ ਦੀਆਂ, ਉਹ ਇੱਕ ਬਿੰਦੀ ਦੇ ਉੱਪਰ ਇੱਕ ਹਰੀ ਇਲਾਇਚੀ ਰੱਖ ਦੇਣੀ ਹੈ ਤੇ ਇਸੇ ਤਰ੍ਹਾਂ 9 ਬਿੰਦੀਆਂ ਦੇ ਉੱਪਰ ਤੁਸੀਂ 9 ਹਰੀਆਂ ਇਲਾਇਚੀਆਂ ਰੱਖ ਦੇਣੀਆਂ ਹਨ। ਇਸ ਤੋਂ ਬਾਅਦ ਤੁਹਾਨੂੰ ਚਾਹੀਦੇ ਹਨ ਲੌਂਗ। ਜਿੰਨੀ ਤੁਹਾਡੇ ਬੱਚੇ ਦੀ ਉਮਰ ਹੈ, ਜਿਸ ਦੇ ਵਿਆਹ ਲਈ ਤੁਸੀਂ ਉਪਾਅ ਕਰ ਰਹੇ ਹੋ, ਓਨੇ ਹੀ ਤੁਸੀਂ ਲੌਂਗ ਲੈਣੇ ਹਨ। ਮੰਨ ਲਓ ਤੁਹਾਡੇ ਬੱਚੇ ਦੀ ਉਮਰ 25 ਸਾਲ ਹੈ, ਤਾਂ ਤੁਸੀਂ 25 ਲੌਂਗ ਲੈਣੇ ਹਨ। ਜਿੱਥੇ ਤੁਸੀਂ ਰੁਮਾਲ ਦੇ ਉੱਪਰ ਹਲਦੀ ਦੇ ਪੇਸਟ ਦੇ ਨਾਲ ਲਿਖਿਆ ਹੋਇਆ ਹੈ ਜੈ ਮਾਤਾ ਕੱਤਿਆ ਦੇਵੀ, ਉਹਦੇ ਉੱਤੇ ਤੁਸੀਂ ਲੌਂਗ ਰੱਖ ਦੇਣੇ ਹਨ। ਇਸ ਤਰ੍ਹਾਂ ਲੌਂਗ ਰੱਖਣ ਤੋਂ ਬਾਅਦ ਇਸ ਥਾਲੀ ਨੂੰ ਤੁਸੀਂ ਆਪਣੇ ਹੱਥ ਵਿੱਚ ਲੈਣਾ ਹੈ ਤੇ ਮਾਤਾ ਕਾਤਿਆਣੀ ਨੂੰ ਆਪਣੀ ਮਨੋਕਾਮਨਾ ਬੋਲਣੀ ਹੈ। ਜੋ ਵੀ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ, ਤੁਸੀਂ ਮਨੋਕਾਮਨਾ ਬੋਲਣੀ ਹੈ। ਆਪਣੇ ਦਿਲ ਵਿੱਚ ਪੂਰੀ ਸ਼ਰਧਾ ਭਾਵਨਾ ਨਾਲ ਤੁਸੀਂ ਬੋਲਣੀ ਹੈ। ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਹੋ, ਜਿਸ ਵੀ ਗੁਰੂ ਪੀਰ ਨੂੰ ਮੰਨਦੇ ਹੋ, ਤੁਸੀਂ ਉਸ ਦਾ ਨਾਮ ਲਿਖ ਸਕਦੇ ਹੋ ਰੁਮਾਲ ਦੇ ਉੱਪਰ ਤੇ ਉਸ ਦਾ ਨਾਮ ਲੈ ਕੇ ਤੁਸੀਂ ਆਪਣੀ ਅਰਦਾਸ ਬੇਨਤੀ ਕਰ ਸਕਦੇ ਹੋ। ਜਿੰਨੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਅਰਦਾਸ ਬੇਨਤੀ ਕਰੋਗੇ, ਉਨੀ ਹੀ ਜਲਦੀ ਤੁਹਾਨੂੰ ਇਸ ਦਾ ਉਪਾਅ ਦਾ ਫਾਇਦਾ ਹੋਵੇਗਾ। ਇਸ ਦੌਰਾਨ ਤੁਸੀਂ ਬੋਲਣਾ ਹੈ ਕਿ ਸਾਡੇ ਬੱਚੇ ਦੇ ਵਿਆਹ ਵਿੱਚ ਜੋ ਦੇਰੀ ਹੋ ਰਹੀ ਹੈ, ਉਸ ਦਾ ਕੀ ਕਾਰਨ ਹੈ? ਜੇਕਰ ਜਾਣੇ ਅਣਜਾਣੇ ਵਿੱਚ ਸਾਡੇ ਤੋਂ ਜਾਂ ਸਾਡੇ ਬੱਚੇ ਤੋਂ ਕੋਈ ਗਲਤੀ ਹੋ ਗਈ ਹੈ ਤਾਂ ਤੁਸੀਂ ਮਾਫ ਕਰਨਾ, ਸਾਡੀਆਂ ਸਾਰੀਆਂ ਮਨੋਕਾਮਨਾ ਨੂੰ ਪੂਰੀਆਂ ਕਰਨਾ, ਬੱਚਿਆਂ ਦੇ ਵਿਆਹ ਦੇ ਯੋਗ ਬਣਾਉਣਾ। ਇਹ ਸਾਰੀਆਂ ਪ੍ਰਾਰਥਨਾਵਾਂ ਕਰਨ ਤੋਂ ਬਾਅਦ ਇਸ ਥਾਲੀ ਨੂੰ ਤੁਹਾਡੇ ਘਰ ਵਿੱਚ ਮਾਤਾ ਦੇਵੀ ਦਾ ਜੋ ਵੀ ਚਿੱਤਰ ਹੈ, ਜੋ ਵੀ ਫੋਟੋ ਹੈ, ਉਸ ਦੇ ਸਾਹਮਣੇ ਰੱਖ ਦੇਣੀ ਹੈ। ਕਹਿਣ ਤੋਂ ਭਾਵ ਕਿ ਮਾਤਾ ਦੇਵੀ ਨੂੰ ਤੁਸੀਂ ਅਰਪਿਤ ਕਰ ਦੇਣਾ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਦੀ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ।